ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਲੋੜ ਕਿਉਂ ਪਈ? ਇਹ ਚੰਨ ਕਿਉਂ ਦਿੰਦਾ ਹੈ? ਇਹ ਕਹਿੰਦੇ ਗੁਰਮੁਖਾ, ਜਿੰਨਾ ਚਿਰ ਮੈਂ ਮੈਂ ਕਰੇਗਾ ਗੱਲ ਨਹੀਂ ਬਣਨੀ। ਮੈਂ ਬੇਨਤੀ ਕਰ ਰਿਹਾ, ਵੇਦ ਸਤਿਕਾਰਯੋਗ ਨੇ, ਕੁਰਾਨ ਸਤਿਕਾਰਯੋਗ ਹੈ, ਬਾਈਬਲ ਸਤਿਕਾਰਯੋਗ ਹੈ, ਲੇਕਿਨ ਗੁਰਬਾਣੀ ਦੀ ਸੁਪਰਮੇਸੀ ਕੀ ਹੈ? ਇਹ ਕਹਿੰਦੀ ਜਿੰਨਾ ਚਿਰ ਮੈਂ ਨਾ ਛੱਡੀ ਬਾਤ ਨਹੀਂ ਬਣਨੀ। ਜਬ ਲਗ ਮੇਰੀ ਮੇਰੀ ਕਰੇ ਤਬ ਲਗ ਕਾਜ ਏਕ ਨਹੀਂ ਸਰੇ, ਜਬ ਮੇਰੀ ਮੇਰੀ ਮਿਟ ਜਾਏ ਤਬ ਪ੍ਰਭ ਕਾਜ ਸਵਾਰੇ ਆਏ। ਜਿੰਨਾ ਚਿਰ ਮੇਰੀ ਮੇਰੀ ਕਰਦਾ ਨਾ, ਓਨਾ ਚਿਰ ਕੰਮ ਨਹੀਂ ਹੋਣਾ। ਜਦੋਂ ਮੇਰੀ ਛੱਡ ਗਿਓ, ਤੇਰੇ ਕੰਮ ਆਪ ਭਗਵਾਨ ਕਰੇਗਾ। ਆ ਮੇਰੇ ਮਗਰ ਸੰਤ ਬਾਬਾ ਕਰਨੈਲ ਸਿੰਘ ਜੀ ਬੈਠੇ ਨੇ। ਅਸੀਂ ਸੰਤ ਬਾਬਾ ਕਰਤਾਰ ਸਿੰਘ ਹੋਰਾਂ ਦੇ ਕੋਲੋਂ ਇਕੱਠੇ ਪੜ੍ਹੇ ਹਾਂ ਤੇ ਮੈਨੂੰ ਪਤਾ ਨਹੀਂ ਇਹਨਾਂ ਨੂੰ ਚੇਤਾ ਹੋਵੇ ਕਿ ਨਾ, ਮੇਰੇ ਨਾਲੋਂ ਛੋਟੇ ਨੇ। ਸੰਤ ਬਾਬਾ ਕਰਤਾਰ ਸਿੰਘ ਨੇ ਪੱਟੀ ਕਿਹਾ ਸੀ, ਤੂੰ ਸੋਹਣਾ ਬੜਾ ਲੱਗਦਾ ਹੈ, ਜੇ ਸੰਤ ਬਣੇਗਾ ਤੈਨੂੰ ਲੋਕੀ ਮੱਥਾ ਟੇਕਿਆ ਕਰਨਗੇ। ਤੇ ਮੈਂ ਜਦੋਂ ਅੱਜ ਆਇਆ ਨਾ ਤੇ ਮੈਨੂੰ ਸੰਤ ਕਰਤਾਰ ਸਿੰਘ ਦੀ ਗੱਲ ਚੇਤੇ ਆਈ। ਗੁਰਮੁਖੋ, ਗੱਲ ਆਪਾਂ ਕਰਨੇ ਵੀ ਗੁਰਬਾਣੀ ਦੀ ਸੁਪਰਮੇਸੀ ਕੀ ਹੈ। ਇਹ ਕਹਿੰਦੀ ਮੈਂ ਛੱਡ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਿਹਨੂੰ ਆਪਾਂ Asa Di Vaar ਚ ਪੜ੍ਹਦੇ ਹਾਂ, ਵਸਤੂ ਅੰਦਰ ਵਸਤ ਸਮਾਵੇ ਦੂਜੀ ਹੋਵੇ ਪਾਸ। ਆਪਣੀ ਗੱਲ ਤਾਂ ਨਹੀਂ ਬਣਦੀ, ਆਪਾਂ ਮੈਂ ਨਾ ਭਰੇ ਪਏ ਹਾਂ। ਗਿਆਨੀ ਜੀ ਐਤਕੀ ਮੇਲੇ ਤੇ ਆਏ ਤੇ ਮੈਂ ਗਿਆਰਾਂ ਹਜ਼ਾਰ ਦਿੱਤਾ ਤੇ ਮੈਂ ਪੁੱਛਿਆ ਤੈਨੂੰ ਦੱਸਿਆ ਕਿਹਨੇ? ਗਿਆਰਾਂ ਹਜ਼ਾਰ ਦਿੱਤਾ ਤੇ ਫਰੇਮਾਂ ਅਜੇ ਵੀ ਹੈ। ਸੰਤ ਬਾਬਾ ਕਰਤਾਰ ਸਿੰਘ ਜਿਹਨਾਂ ਕੋਲ ਮੈਂ ਪੜ੍ਹਿਆ ਨਾ, ਉਹ ਸਾਨੂੰ ਪੜ੍ਹਾਉਂਦੇ ਸਨ, ਗੁਰਦੁਆਰੇ ਨੂੰ ਕੋਈ ਦਸ ਲੱਖ ਦੇ ਸਕਦਾ ਪਰ ਮੈਂ ਨਹੀਂ ਜੀ ਦਿੰਦਾ। ਆਪਾਂ ਤਾਂ ਪੱਥਰ ਲਵਾਏ ਨੇ ਵੀ ਫਲਾਣੇ ਬੰਦੇ ਦੀ ਮਾਂ ਮਰ ਗਈ, ਉਹਨੇ ਗਿਆਰਾਂ ਸੌ ਰੁਪਈਆ ਗੁਰਦੁਆਰੇ ਨੂੰ ਭੇਟ ਕੀਤਾ, ਮਾਂ ਦਾ ਪਤਾ ਨਹੀਂ ਕਿੱਥੇ ਗਈ, ਪਰ ਗਿਆਰਾਂ ਸੌ ਦੇ ਨਾਲ ਗੁਰਦੁਆਰੇ ਦੀ ਇੱਕ ਕੰਧ ਤੇ ਕਬਜ਼ਾ ਕਰ ਲਿਆ। ਇਹ ਨਹੀਂ ਗੁਰਸਿੱਖੋ, ਗੁਰੂ ਘਰ ਨੂੰ ਭੇਟ ਕਰਕੇ ਆਖਿਆ ਕਰੋ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਗੱਲ ਬੜੀ ਕਰੜੀ ਜੇ, ਜਿੱਦਣ ਆਪਾਂ ਜੰਮੇ ਸਾਂ ਆਪਣੇ ਤਾਂ ਡੇਢ ਚਾਰ ਗਿਰਾ ਕੱਪੜਾ ਵੀ ਨਹੀਂ ਸੀ, ਨੰਗੇ ਆਏ ਸਾਂ। ਨਾਂਗੇ ਆਵਨ ਨਾਂਗੇ ਜਾਣਾ, ਕੋਈ ਨਾ ਰਹਿਸੀ ਰਾਜਾ ਰਾਣਾ, ਤੂੰ ਕੀ ਨਾ। ਪਰ ਗੁਰਮੁਖ ਹੈ ਸਾਰਾ ਕੁਝ ਕਰਤਾਰ ਦਾ, ਤੇ ਕਰਤਾਰ ਦਾ ਧੰਨਵਾਦ ਕਰ, ਉਹਦਾ ਸ਼ੁਕਰਾਨਾ ਕਰ। ਇਹ ਸਾਨੂੰ ਗੁਰੂ ਨੇ ਸਮਝਾਇਆ। ਮੈਂ ਬੇਨਤੀ ਕਰਨ ਲੱਗਾ ਸਾਂ, ਵਸਤੂ ਅੰਦਰ ਵਸਤ ਸਮਾਵੈ ਦੂਜੀ ਹੋਵੇ ਪਾਸ। ਪਿਆਰਿਆ ਭਾਂਡੇ ਵਿੱਚ ਚੀਜ਼ ਤਾਂ ਪਏਗੀ, ਪਹਿਲਾਂ ਭਾਂਡੇ ਨੂੰ ਖਾਲੀ ਕਰ।